ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿੰਦੀ ਜਾਦਵ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਯਾਤਰਾ ਜਦਜਾ ਕਾਰ ਕਰੇ ਸਭ ਕੋਇ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਤ ਹੈ ਜਸਵੀertੀ ਉਤੇ ਚਰਨ ਪਾਇ ਉਸ ਥਾਂ ਕਣਕਣ ਵਿੱਚ ਗਿਆਨ ਦਾ ਚਾਜਨ ਹੋ ਗਿਆ 4 1965 ਈਸਵੀ ਦੇ ਛੇ ਕੰਢੇ ਮਹੀਨਿਆਂ ਵਿੱਚ ਜਦੋਂ ਸੰਗ੍ਰੋਹ ਸ਼ੁਰੂ ਹੋ ਰਹੀ ਸੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਅਤਿ ਕੁਦ ਸਿੱਖਾ ਸੁਮੇਤ ਪਾਤ ਅਤਿ ਮਾਲੀ ਦੀਆਂ ਸੰਗਤਾਂ ਨਾਲ ਵਿਚਾਰਨ ਲਈ ਰਵਾਨਾ ਹੋਏ ਇਹ ਯਾਤਰਾ ਕੇਵਲ ਕੋਈ ਕੋਈ ਸਫਰ ਹੀ ਨਹੀਂ ਸੀ ਸਗੋਂ ਇਹ ਤਾਂ ਗੁਰੂ ਅਸਾਨਾਂ ਦੇ ਦਰਸ਼ਨ ਦੀਦਾਰ ਕਰਨ ਤੇ ਸੇਕ ਸੇਵਕਾਂ ਨੂੰ ਗੁਰਸਿੱਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਾਂ ਨੂੰ ਨਿਚ ਤੋਂ ਉਪਰ ਚੁੱਕਣ ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜੁਗਾਉਣ ਵਿਪਰਵਾਦੀ ਜੰਗਲਾਂ ਤੋਂ ਲੋਕਾਂ ਨੂੰ ਬਚਾਉਣ ਸਭ ਨੂੰ ਸੰਜੇਵਾਲ ਦਾ ਹੌਕਾ ਦੇਣ ਕਿਰਤ ਦੀ ਮਹਾਨਤਾ ਸਮਝਾਉਣ ਵੰਡ ਛਕਣ ਦੀ ਪ੍ਰੇਰਣਾ ਦੇਣ ਨਾਮ ਜਪਣ ਦੀ ਦਾਤ ਬਖਸ਼ਣ ਅਤੇ ਦਿਲਾਂ ਨੂੰ ਨਵਾਂ ਰਾਹ ਕੋਚ ਕੇ ਦੇਣ ਵਾਲੀ ਯਾਤਰਾ ਸੀ ਯਾਤਰਾ ਸ਼ੁਰੂ ਕਰਦੇ ਹਾਂ ਗੁਰੂ ਜੀ ਨਾਲ ਸ੍ਰੀ ਗੁਰੂ ਸ਼੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਕ ਹੋਇਆ ਉਸ ਸਮੇਂ ਦੇ ਦਿੱਲੀ ਦੇ ਹਾਲਾਤ ਤੇ ਹਕੂਮਤਦਾਰੇ ਬਹੁਤ ਕੁਝ ਜਾਣਿਆ ਉਦੋਂ ਗੁਰੂ ਜੀ ਪਟਪੋਟ ਤੋਂ ਪਹਨੌਲੇ ਹੁੰਦੇ ਹੋਏ ਰੋਪੜ ਜਿੱਥੇ ਹੁਣ ਕੋਠਾਲਾ ਸਦਾ ਪਰ ਸੈਟ ਸਥਿਤ ਹੈ ਤੇ ਫਿਰ ਬ੍ਰਾਹਮਣ ਮਾਜਰਾ ਬੂਰ ਮਾਜਰਾ 도ਗਰੀ ਕੁਰਾਲੀ ਹੁੰਦੇ ਕੜੂਆ ਇੱਕ ਬਾਗ ਵਿੱਚ ਡੇਰੇ ਲਾਇਏ ਜਿੱਥੇ ਹੁਣ ਸ਼ਾਨਦਾਰ ਗੁਰਦੁਆਰਾ ਸਥਾਨ ਸੁਸ਼ੋਭਿਤ ਹੈ ਇਹਨਾਂ ਸਮਾਜੇ ਹਰ ਪਿੰਡ ਹਰ ਗਲੀ ਵਿੱਚ ਜੋ ਲੋਕ ਆਪਣੇ ਦੁੱਖ ਲੈ ਕੇ ਉੰਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ਾਂਤੀ ਬਖਸ਼ਿਸ਼ ਕਰਦੇ। ਲਾਹੌਰ ਵਿੱਚ ਹੜ੍ਹ ਦੀ ਮਾਰ ਤੋਂ ਬਾਅਦ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ ਬਣਾਇਆ ਤੇ ਨਦੀ ਦਾ ਰੁਖ ਮੜਵਾ ਦਿੱਤਾ। ਉਤੋਂ ਆਪ ਜੀ ਰੈਲੋ ਪਹੁੰਚੇ ਤੇ ਫਿਰ ਪਿੰਡ ਬਹਿੇੜ ਨੋਮੀ ਹੜ੍ਹ ਦੀ ਮਾਰ ਤੋਂ ਬਚਾਇਆ ਤੇ ਮਕਾਰੋ ਕੋਲ ਦਾਦੀ ਮਾਤਰਾ ਪਗੜਾਣਾ ਆਫਟਰ ਹੁੰਦੀ ਹੋਏ ਨੌ ਲਖੇ ਸੁੱਚੇ ਜਿੱਤੇ ਇੱਕ ਵੰਡਾਰੇ ਨੇ ਆਪ ਨੂੰ ਨੌ ਟਕੇ ਪੇਂਟ ਕੀਤੇ ਤੇ ਕਿਹਾ ਇਸ ਤੋਂੁੱੱਚ ਜਹੀ ਪੇਟ ਹੈ। ਗੁਰੂ ਜੀ ਨੇ فرمایا ਇਹ ਨੌਟਕੀ ਨਹੀਂ ਸਗੋਂ ਨੌ ਲਖ ਦੇ ਸਮਾਨ ਹੈ ਇਸੇ ਲਈ ਉਸ ਪਿੰਡ ਦਾ ਨਾਮ ਨੌਲਖਾ ਪੈ ਗਿਆ ਇਥੋਂ ਗੁਰੂ ਜੀ ਤਹਿਲਪੁਰਾ ਹੁੰਦੇ ਹੋਏ ਸੈਫਾਬਾਦ ਜਿਸ ਨੂੰ ਮੈਂ 72 ਘੜ ਆਤੇ ਹਨ ਪਹੁੰਚੇ ਇਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ ਜੋ ਅਗਰ ਵਾਂਡੀਲੈਂਡ ਆਇਆ ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਰ ਅਜੋਕਾ ਪਟਿਆਲਾ ਦਾ ਗੁਰਦੁਆਰਾ ਦੁਖ ਨਿਵਾਰਨ ਸਾਹਿਬ ਅਲੂੜ ਚੰਦਰੂਰ ਨੇੜੇ ਗਾਗਰਾ ਹੁੰਦੇ ਹੋਏ ਸਮਾਣਾ ਪਹੁੰਚੇ ਇਸ ਜਗ੍ਹਾ 'ਤੇ ਗੁਰੂ ਘਰ ਦਾ ਥੜਾ ਸਾਹਿਬ ਸੀ ਸ਼ੋਭੇ ਤਾਂ ਇਥੋਂ ਗੁਰੂ ਜੀ ਮਲੋਵਾਰ ਪਹੁੰਚੇ ਜਿੱਥੋਂ ਦਾ ਪਾਣੀ ਖਾਰਾ ਸੀ ਗੁਰੂ ਜੀ ਨੇ ਪੁਰਾਣਾ ਟੂ ਸਾਫ਼ ਕਰਵਾਇਆ ਤੇ ਪਾਣੀ ਪਰਣ ਲਈ ਕਿਹਾ ਹੁਣ ਇਹ ਪਾਣੀ ਮਿੱਠਾ ਨਿਕਲਿਆ ਗੁਰੂ ਜੀ ਕੁਝ ਦਿਨ ਇੱਥੇ ਹੀ ਰਹੇ ਤੇ ਇੱਕ ਸਿੱਖ ਪਾਈ ਨਾਨੂ ਜੀ ਨੂੰ ਮਨਜੀ ਬਖਸ਼ੀ ਇਥੋਂ ਗੁਰੂ ਜੀ ਸੇਠਾ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ ਜਿੱਥੇ ਹੁਣ ਪਿੰਡ ਕੱਟੂ ਹੈ ਇਥੇ ਗੁਰੂ ਜੀ ਨੇ ਪਾਈ ਧਿਆਨਾ ਜੀ ਨੂੰ ਤਾਰਿਆ ਤੇ ਫਿਰ ਕੱਟੂ ਪੈਣੀ ਫਰਵਾਹੀ ਤੇ ਹੰਢਾਇਆ ਪਹੁੰਚੇ ਇਸ ਜਗ੍ਹਾ ਉਸ ਸਮੇਂ ਟਪਾਲੀ ਰੋਗ ਫੈਲਿਆ ਹੋਇਆ ਸੀ ਇਸ ਨਾਲ ਗਲੇ ਵਿੱਚ ফোੜਾ ਹੋ ਕੇ ਕੰਮੀ ਨਾਲ ਬੁਖਾਰ ਹੋ ਜਾਂਦਾ ਸੀ ਗੁਰੂ ਜੀ ਨੇ ਇਸ ਲਈ ਇਲਾਜ ਲਈ ਅਸੀਸ ਦਿੱਤੀ ਇਥੋਂ ਗੁਰੂ ਜੀ ਟੋਲੇਵਾਲ ਚੱਲ ਪਏ ਟੋਲੇ ਹੁੰ ਗੁਰਦੁਆਰਾ ਮਾੜੀ ਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ ਗੁਰੂ ਜੀ ਸੋਹੀਵਾਲ ਟਰਾਪ ਹੁੰਦੇ ਹੋਏ ਪੁੰਦਰ ਪਹੁੰਚੇ ਇੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਕੋਠੋ ਤਪਾ ਕੇ ਫਿਰ ਵੱਲੇ ਤੋਂ ਬਾਹਰ ਵੱਰ ਡੇਰਾ ਕੀਤਾ ਕਹਿੰਦੇ ਹਨ ਕਿ ਉਸੀ ਹੀ ਸੋਲਤਾਨੀ ਦਾ ਭਤੀਜਾ ਜੋਗਾ ਵਸਤ ਰਹਿੰਦਾ ਸੀ ਗੁਰੂ ਜੀ ਨੇ ਬਚਨ ਕੀਤਾ ਜੋਗਾ ਆਪਣੇ ਜੋਗਾ ਭਾਵੇਂ ਕਿਸੇ ਦੇ ਕੰਮ ਔਣ ਜੋਗਾ ਨਹੀਂ ਗੁਰੂ ਜੀ ਦੇ ਇਹ ਬਚਨ ਜਦੋਂ ਜੋਗੀਆਂ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਆਇਆ ਗੁਰੂ ਜੀ ਨੇ ਉਸ ਨੂੰ ਕਿਹਾ ਇਥੇ ਨਗਰ ਬਸਾ ਲਓ ਪਿੰਡ ਬਰਖਤ ਵਾਲਾ ਤੇ ਅਜਿਤ ਹੋਵੇਗਾ ਅੱਜ ਕੱਲ ਇਹ ਬਹੁਤ ਵੱਡਾ ਪਿੰਡ ਜੋਗਾ ਹੈ ਜਿਸ ਨੂੰ ਜੋਗਾ ਦੇਲਾ ਵੀ ਆਖਦੇ ਹਨ ਜੋਗੇ ਨੂੰ ਲੈ ਕੇ ਗੁਰੂ ਜੀ ਪਪਾਲ ਨਗਰ ਆਏ ਜਿੱਥੇ ਪਿੰਡ ਭੂਂਦਨ ਦੀ ਸਾਰੀ ਵਸੋਂ ਦਰਸ਼ਨਾਂ ਲਈ ਆਈ ਉਪਾਲ ਤੋਂ ਕੀਵਾ ਵੱਡਾ ਹੁੰਦੇ ਹੋਏ ਸਮਰਾਵਨ ਨਗਰ ਅਟਕ ਗਏ ਕਾਬਲ ਤੋਂ ਗੁਰੂ ਜੀ ਦੇ ਦਰਸ਼ਨ ਲਈ ਅਨੰਦਪੁਰ ਸਾਹਿਬ ਪਹੁੰਚੀ ਸੰਗਤ ਇਥੇ ਆਪ ਜੀ ਨੂੰ ਆਮਿਲੀ ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ ਇਥੇ ਹੀ ਪੀਖੇ ਦਾ ਚੌਧਰੀ ਦੇਸੂ ਜੋ ਕਿ ਧਰਮ ਛੱਡ ਕੇ ਸ਼ਰਾਂ ਨੂੰ ਸ਼ਰਾਂ ਅਨੁਸਾਰ ਚੱਲਣ ਲੱਗ ਪਿਆ ਸੀ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਜਿਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਨਿਆਂ ਕਰਨ ਦੀ ਸਿੱਖਿਆ ਦਿੱਤੀ ਇਸ ਤੋਂ ਬਾਅਦ ਗੁਰੂ ਜੀ ਪਿੰਡ ਪਿੰਡ ਵਾਲੇ ਸਿੱਖ ਭਾਈ ਮਗਲੂ ਦੇ ਘਰ ਪਹੁੰਚੇ ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਨਾਲੋਂ ਯੁੱਧ ਵਿੱਚ ਪਾਗ ਲਿਆ ਸੀ ਅਤੇ ਹੁਣ ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ ਗੁਰੂ ਜੀ ਨੇ ਉਸ ਨੂੰ ਨੇਹਾਲ ਕੀਤਾ ਅਤੇ ਅੱਗੇ ਪਿੰਡ ਭਲੇ ਨੂੰ ਜਾ ਪਹੁੰਚੇ ਦੱਸਿਆ ਜਾਂਦਾ ਹੈ ਕਿ ਇੱਥੇ ਵੀ ਇੱਕ ਸਾਧੂ ਤੁਲਸੀदास ਆਪਣੇ ਅੰਤਿਮ ਸਮੇਂ ਗੁਰੂ ਦੀ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਵਿੱਚ ਸੀ ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚੋਂ ਉੱਚਾ ਹੋਣ ਦਾ ਵਾਰ ਦੱਸਿਆ ਗੁਰੂ ਜੀ ਨੇ ਸਮਾਣਾ ਛਾਪੜ ਦੇ ਲਾਗਲੇ ਪਿੰਡਾਂ ਵਿੱਚੋਂ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਖਾਨਾ ਕੁੱਝ ਇਹ ਪਿੰਡੀਆਂ ਦੇ ਵਪਾਰ ਵਿੱਚ ਪ੍ਰਚਲਿਤ ਸੀ ਗੁਰੂ ਜੀ ਨੇ ਲੋਕਾਂ ਨੂੰ ਅਤਿਹਾ ਕਰਨ ਤੋਂ ਵਰਜਿਆ ਅਤੇ ਬੱਚੀਆਂ ਨੂੰ ਸਤਿਕਾਰ ਨਾਲ ਵਿਆਹ ਦਾ ਉਪਦੇਸ਼ ਦਿੱਤਾ ਇਤੋਂ ਆਪਜੀ ਖਿਆਲਾ ਖਾਨ ਪਿੰਡ ਫਮੋੜ ਦੇ ਖਾਬੂ ਕੀ ਤਵੰਡੀ ਬਰਾਗ ਬਸ਼ੋਆਣਾ ਤੋਂ ਦਰਿਆ ਸਰਸਵਤੀ ਦਾ ਪੱਤਨ ਪਾਰ ਕਰਕੇ ਤਾਦੀਆਂ ਰੂਹਾਂ ਨੂੰ ਠਾਰਨ ਲਈ ਸੰਤਾਨ ਚਲੇ ਗਏ। ਸੰਤਾਨ ਜਿੱਤੇ ਹੋਣ ਗੁਰਦੁਆਰਾ ਤਮਦਾਨ ਸਾਹਿਬ ਸੁਬਾਈ ਮਾਨ ਹਾਲ। ਵਿਕੇ ਗੁਰੂ ਸਾਹਿਬ ਦੀ ਔਰੰਗਜ਼ੇਬ ਦੇ ਸਿਪਾਹੀਆਂ ਨੇ ਬੰਦੀ ਬਣਾ ਲਿਆ ਅਤੇ ਦਿੱਲੀ ਲਿਜਾਇਆ ਗਿਆ। ਇਸੇ ਸਮੇਂ ਮੁਗਲ ਬਾਦਸ਼ਾਹ ਰੰਗ ਸਿੰਘ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ ਇਸ ਤੋਂ ਪਹਿਲਾਂ ਮੀਰ ਜਮਲਾ ਅਦੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀਤਾ ਸੀ ਜੋ ਅਸਫਲ ਰਿਹਾ ਸੀ ਅਸਾਮ ਉੱਤੇ ਹਮਲਾ ਮੌਸਮ ਦੇ ਹਿਸਾਬ ਤੋਂ ਕੱਟ ਨਹੀਂ ਸੀ ਰਾਜਾ ਰਾਮ ਸਿੰਘ ਨੂੰ ਇਸ ਚਿੰਤਾ ਵਿੱਚ ਰਹਿ ਕੇ ਉਸ ਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਤੋਂ ਮਦਦ ਲੈਣ ਲਈ ਕਿਹਾ ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰੇਸ਼ਾਨੀ ਦੱਸੀ ਅਤੇ ਗੁਰੂ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਅੱਗੇ ਗੁਰੂ ਜੀ ਨੂੰ ਰਿਹਾ ਕਰਨ ਦੀ ਬੇਨਤੀ ਕੀਤੀ ਗੁਰੂ ਸਾਹਿਬ ਦੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲ ਪਏ ਆਪ ਮਥੂਰਾ ਆਗਰਾ ਇਟਾਵਾ ਕਾਨਪੁਰ ਲਖਨਊ ਫਤੇਪੁਰ ਆਦ ਸ਼ਹਿਰਾਂ ਵਿੱਚੋਂ ਹੁੰਦੇ ਹੋਏ ਅਲਾਹਾਬਾਦ ਪ੍ਰਯਾਗ ਪਹੁੰਚੇ ਤੇ ਇੱਥੇ ਕੁਝ ਸਮਾਂ ਰਹੇ ਅੱਜ ਕੱਲ ਗੁਰਦੁਆਰਾ ਸਾਹਿਬ ਸਥਾਪਿਤ ਹਨ ਅਲਾਹਾਬਾਦ ਦੇ ਪਿਛੋਂ ਮਿਰਜਾਪੁਰ ਹੁੰਦੇ ਹੋਏ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਨਾਰਸ ਪਹੁੰਚੇ ਜਿੱਥੇ ਉਹ 2 ਹਫ਼ਤੇ ਰਹੇ ਇੱਥੇ ਯਾਦਗਾਰ ਗੁਰਦੁਆਰਾ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜਿਸ ਦਾ ਨਾਮ ਗੁਰਦੁਆਰਾ ਨੀਥੀ ਬਾਗ ਬੜੀ ਸੰਗਤ ਸਾਹਿਬ ਹੈ ਬਨਾਰਸ ਤੋਂ ਗੁਰੂ ਜੀ 사ਸाराम ਗਏ ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਦਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਪੱਗੂ ਮਲ ਰੈਂਦਾ ਸੀ 사ਸाराम ਸ਼ਹਿਰ ਵਿੱਚ ਅੱਜ ਕੱਲ੍ਹ ਤਿੰਨ ਗੁਰਦੁਆਰੇ ਸਥਾਪਿਤ ਹਨ ਗੁਰੂ ਜੀ 사ਸਾਰਾਮ ਤੋਂ ਬੋਧਿਆ ਜੋ ਕਿ ਬੋਧ ਤੇ ਹਿੰਦੂ ਧਰਮ ਦਾ ਵੱਡਾ ਕੇਂਦਰ ਸੀ ਹੁੰਦੇ ਹੋਏ ਪਟਨਾ ਪਹੁੰਚੇ ਇਥੇ ਮਾਤਾ ਗੁਜਰੀ ਜੀ ਤੇ ਪਰਿਵਾਰ ਦੇ ਹੋਰ ਮੈਂਬਰ ਜਿਵੇਂ ਕਿ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦੇ ਪਰਾਤਾ ਕਿਰਪਾਲ ਚੰਦ ਜੀ ਆਦਮੋਂ ਇਥੇ ਹੀ ਛੱਡ ਕੇ ਟਾਕਾ ਵਾਚ ਲਈ ਗਏ ਮਾਤਾ ਗੁਜਰੀ ਜੀ ਨੇ ਬਾਅਦ ਵਿੱਚ ਇਸੇ ਅਸਥਾਨ 'ਤੇ ਬਾਲ ਗੋਬਿੰਦ ਰਾਏ ਜੀ ਨੂੰ ਜਨਮ ਦਿੱਤਾ ਜੋ ਕਿ ਬਾਅਦ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਾਏ ਸਾਂਭਲ ਜਾਂਦੇ ਹੋਇਆ ਰਾਜਾ ਰਾਮ ਸਿੰਘ ਵੀ ਪਟਨਾ ਵਿਖੇ ਹੀ ਨਵੇਂ ਪਾਤਸ਼ਾਹਾ ਨੂੰ ਮਿਲਿਆ ਅਤੇ ਉਸਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਬੇਨਤੀ ਕੀਤੀ ਜਿਸ ਪਿੱਛੋਂ ਆਪ ਟਾਕੇ ਵੱਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਮੁੰਗੇਰ ਪਹੁੰਚੇ ਇੱਥੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸਥਿਤ ਹੈ ਜਿੱਥੇ ਇੱਕ ਪੁਰਾਣਾ ਮੰਜਾ ਵੀ ਹੈ ਜਿਸ ਉੱਤੇ ਗੁਰੂ ਸਾਹਿਬ ਜੀ ਆਰਾਮ ਕਰਿਆ ਕਰਦੇ ਸਨ ਮੁੰਗੇਰ ਤੋਂ ਭਾਗੜਪੁਰ ਹੁੰਦੇ ਹੋਏ ਗੁਰੂ ਜੀ ਕੰਤ ਨਗਰ ਪਹੁੰਚੇ ਅਤੇ ਉਥੋਂ ਅੱਗੇ ਰਾਜ ਮਹਿਲ ਪੁੱਜੇ ਇਸ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਆਪਣੀ ਉਦਾਸੀ ਦੌਰਾਨ ਆਏ ਸਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਿਨ ਦਿਨ ਰਾਜ ਮਹਿਲ ਲੈਦੇ ਇਥੋਂ ਗੁਰੂ ਜੀ ਮਾਲਦਾ ਮੁਰਸ਼ਦਾਬਾਦ ਆਹ ਹੁੰਦੇ ਵੇਟਾ ਪਹੁੰਚੇ ਤਾਕਾ ਤੋਂ ਗੁਰੂ ਸਾਹਿਬ ਜੀ ਰਾਮ ਸਿੰਘ ਰਾਜਾ ਰਾਮ ਸਿੰਘ ਨਾਲ ਅਸਾਮ ਵੱਲ ਗਏ ਤੇ ਟੂਬਰੀ ਪਹੁੰਚੇ ਅਸਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਜੀ ਹਸੇ ਨਾਮਾ ਵਿੱਚ ਬੜਾ ਕਮ ਸੰਗ ਦਾ ਯੁੱਧ ਹੋ ਚੁੱਕਾ ਸੀ ਜੇ ਸੂਪਰੰਤ ਗੁਰੂ ਜੀ ਦੀ ਸਾਲਸੀ ਸਦਕਾ ਦੋਨੋਂ ਰਾਜਿਆਂ ਵਿੱਚ ਸੁਲਾਹ ਹੋਈ ਰਾਜਾ ਚੱਕਰਤਵਾਜ ਸਿੰਘ ਦੇ ਸੱਦੇ ਤੇ ਗੁਰੂ ਜੀ ਕੋਟਾਈ ਅਤੇ ਤੇਜਪੁਰ ਗਏ ਉਤੋਂ ਗੁਰੂ ਸਾਹਿਬ ਜੀ ਟਾਕਾ ਫਿਦਨਾਪੁਰ ਬਾਰੀਸ਼ਵਰ ਨਿਖਸਾ ਵਿਸ਼ਨੂਪੁਰ ਬਾਂਕੂਰਾ ਗੋਮੋ ਅਤੇ ગયા ਰਾਹੀਂ ਵਾਪਸ ਪਟਨਾ ਪਹੁੰਚੇ ਇਹ ਯਾਤਰਾ ਕੇਵਲ ਸੱਤੀ ਲਈ ਰਾਹਾਂ ਦੀ ਨਹੀਂ ਸੀ ਇਹ ਤਾਂ ਮਨੁੱਖਤਾ ਦੇ ਦਿਲਾ ਦੀ ਰਾਹ ਖੋਲਣ ਵਾਲੀ ਸੀ ਹਰ ਪਿੰਡ ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਰਨ ਛੋਪਾਪਤ ਅਸਥਾਨਾਂ ਨੂੰ ਆ ਰੋਜ਼ ਨਤਮਸਤਕ ਹੋ ਜੈ ਜੈਕਾਰ ਕਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ